ਹੋ ਜਾਣਾ ਹੈ ਤੇ ਆਪਾਂ ਐਲਾਨਨਾਮਾ ਪੜਨ ਤੋਂ ਪਹਿਲਾਂ ਪੰਜ ਝਕਾਰੇ ਲਾਉਣੇ ਐ ਤੇ ਨਾਰੇ ਲਾਉਣੇ ਐ ਤੇ ਕੋਈ ਵੀ ਇਸ ਪੰਡਾਲ ਦੇ ਵਿੱਚ ਇਸ ਤਰ੍ਹਾਂ ਦਾ ਮਨੋਖੜੀ ਹੋਣਾ ਚਾਹੀਦਾ ਜਿਸ ਦੇ ਮੁੱਖ ਦੇ ਵਿੱਚੋਂ ਝਕਾਰੇ ਦਾ ਜਵਾਬ ਨਾ ਨਿਕਲੇ ਜਾਂ ਨਾਰੇ ਦਾ ਜਵਾਬ ਨਾ ਨਿਕਲੇ ਆਓ ਸਭ ਤੋਂ ਪਹਿਲਾਂ ਪੰਜਾਂ ਸ਼ਿਕਾਰੀਆਂ ਦੇ ਨਾਲ ਆਪਾਂ ਐਲਾਨਨਾਮਾ ਪੜ੍ਹਦੇ ਹਾਂ ਬੋਲੇ ਸੋਨਹਿ ਸਰ ਸਾਹਿਬ ਜੀ ਨੀ ਤਰਤੀਬੋ ਐਲਾਨਨਾਮਾ ਭੰਦੀ ਪਾਸੇ ਹੋ ਜੂਗੇ ਮਾਤਾ ਨੰਬਰ 1 ਸੁਭਾਈ ਪਾਰਟੀ ਦੀ ਸਥਾਪਨਾ ਦਸਮ ਪਾਤਸ਼ਾਹ ਕਲਗੀ ਤਰਪਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਸ੍ਰੀ ਪਵਿੱਤਰ ਧਰਤੀ ਤੇ 40 ਮੁਕਿਆਂ ਦੀ ਮਹਾਨ ਕੁਰਬਾਨੀ ਨੂੰ ਸਮਰਪਿਤ ਅੱਜ ਦਾ ਇਤਿਹਾਸ ਇਕੱਠ ਚਕਾਰਿਆਂ ਦੀ ਗੂੰਜ ਵਿੱਚ ਪੰਜਾਬ ਦੀ ਭਲਾਈ ਲਈ ਪੰਥ ਦੀ ਨਵੀਂ ਸੁਭਾਈ ਪਾਰਟੀ ਅਕਾਲੀ ਦਲ ਵਾਰਸ ਦੇ ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਦਾ ਨਾਮ ਹੈ ਚਕਾਰਿਆਂ ਦੀ ਗੂੰਜ ਦੇ ਵਿੱਚ ਵਾਰਸ ਪੰਜਾਬ ਦਾ ਮੁੱਖ ਸੇਵਾਦਾਰ ਹੋਣ ਵਿੱਚ ਮਾਣ ਮਹਿਸੂਸ ਕਰਦਾ ਹੈ ਆਉਣ ਵਾਲੇ ਸਮੇਂ ਵਿੱਚ ਪਾਰਟੀ ਦੇ ਰੈਗੂਲਰ ਪ੍ਰਧਾਨ ਜੀ ਚੋਣ ਤੱਕ ਇਹ ਰਾਸ ਦੀ ਜਮਾਤ ਦੀ ਅਗਵਾਈ ਪੰਜ ਮੈਂਬਰੀ ਕਾਰਜਕਾਰੀ ਕਮੇਟੀ ਕਰੇਗੀ ਜਿਸ ਦੇ ਹੇਠ ਲਿਖੇ ਮੈਂਬਰ ਹੋਣਗੇ ਬਾਪੂ ਤਰਸੀਮ ਸਿੰਘ ਜੀ ਭਾਈ ਜੀ ਜੀ ਸਰਬਜੀਤ ਸਿੰਘ ਖਾਲਸਾ ਦੀ ਭਾਈ ਅਮਰਜੀਤ ਸਿੰਘ ਜੀ ਭਾਈ ਹਰਪ੍ਰੀਤ ਸਿੰਘ ਪਟੜ ਜੀ ਭਾਈ ਸੁਰਜੀਤ ਸਿੰਘ ਦੀ ਇਹ ਕਾਰਜਕਾਰੀ ਕਮੇਟੀ ਨਵੀਂ ਬਣੀ ਪਾਰਟੀ ਦਾ ਜਥੇਬੰਦ ਘਟਾਚਾ ਉਸਾਰਨਾ ਲਈ ਬਣ ਵਾਲੀ ਸਾਬਕ ਕਮੇਟੀਆਂ ਦੀ ਨਿਗਰਾਨੀ ਕਰੇਗੀ ਅਤੇ ਜਥੇਬੰਦ ਕਾਰਵਾਈਆਂ ਨੂੰ ਚਲਾਏਗੀ ਇਹ ਪਹਿਲਾ ਨੰਬਰ ਮਤਾ ਹੈ ਮਤਾ ਨੰਬਰ 2 ਭਰਤੀ ਕਮੇਟੀ ਕਾਰਜਕਾਰੀ ਕਮੇਟੀ ਦੀ ਦਵਾਈ ਵਿੱਚ ਇੱਕ ਸਾਤ ਮੈਂਬਰੀ ਭਰਤੀ ਕਮੇਟੀ ਬਣਾਈ ਜਾਂਦੀ ਹੈ ਜਿਸ ਦੇ ਹੇਠ ਲਿਕੇ ਮੈਂਬਰ ਹੋਣਗੇ ਇਹ ਸਬ ਕਮੇਟੀ ਅਗਲੇ 3 ਮਹੀਨਿਆਂ ਵਿੱਚ ਪਾਰਟੀ ਦੇ ਨਵੇਂ ਮੈਂਬਰਾਂ ਦੀ ਭਰਤੀ ਕਰੇਗੀ ਵਰਤੀ ਹੋਏ ਮੈਂਬਰਾਂ ਵਿੱਚ ਡੈਲੀਗੇਟ ਚੁਣੇਗੀ ਅਤੇ ਵਿਸਾਖੀ ਉੱਤੇ ਪਤਿ ਸ਼੍ਰੀ ਦਮਦਮਾ ਸਾਹਿਬਗੇ ਇੱਕ ਡੈਲੀਗੇਟ ਇਸਲਾਸ ਸੱਤ ਕੇ ਪਾਰਟੀ ਦੇ ਨਵੇਂ ਪ੍ਰਧਾਨ ਦੇ ਹੋਰ ਅਹੁਦੇਦਾਰਾਂ ਦੀ ਚੋਣ ਕਰਵਾਏਗੀ ਪਾਈ ਹਰਪ੍ਰੀਤ ਸਿੰਘ ਸਮਾਤ ਭਾਈ ਪਾਈ ਨਰਿੰਦਰ ਸਿੰਘ ਨਾਰਲੀ ਪਾਈ ਚਰਨਜੀਤ ਸਿੰਘ ਭਿੰਡਰ ਪਾਈ ਦਵਿੰਦਰ ਸਿੰਘ ਹਰੀਏਵਾਲ ਭਾਈ ਸੰਦੀਪ ਸਿੰਘ ਰਪਾਲਾ ਭਾਈ ਹਰਪ੍ਰੀਤ ਸਿੰਘ ਭਾਈ ਕਾਮਲ ਸਿੰਘ ਇਹ ਦੋ ਨੰਬਰ ਮਤਾਏ ਮਤਾ ਨੰਬਰ 3 ਸੰਵਿਧਾਨ ਘੜਨੀ ਅਤੇ ਏਜੰਡਾ ਕਮੇਟੀ ਕਾਰਜਕਾਰੀ ਕਮੇਟੀ ਇੱਕ ਸੰਵਿਧਾਨ ਘੜਨੀ ਅਤੇ ਏਜੰਡਾ ਕਮੇਟੀ ਦਾ ਵੀ ਐਲਾਨ ਕਰਦੀ ਹੈ ਜੋ ਮਸਾਕੀ ਤੱਕ ਆਮ ਅਤੇ ਹੋਰ ਮਹਿਰਾਂ ਦੀ ਸਲਾਹ ਨਾਲ ਪਾਰਟੀ ਦਾ ਸੰਵਿਧਾਨ ਏਜੰਡਾ ਨੀਤੀ ਪ੍ਰੋਗਰਾਮ ਅਨੁਸ਼ਾਸਨ ਤੈਅ ਕਰੇਗੀ ਇੱਕ ਮੱਤੀ ਕਾਰਜਕਾਰੀ ਕਮੇਟੀ ਨੂੰ ਪਾਰਟੀ ਦਾ ਜੱਦੇਬੰਦ ਘਟਾਜਾ ਉਸਾਰਨ ਅਤੇ ਹੋਰ ਸਰਗਰਮੀਆਂ ਚਲਾਉਣ ਲਈ ਸਲਾਹ ਦੇਵੇਗੀ ਕਮੇਟੀ ਦੇ ਮੈਂਬਰਾਂ ਦੇ ਨਾਮ ਭਾਈ ਹਰ ਸਿਮਰਨ ਸਿੰਘ ਸਰਦਾਰ ਸਰਬਜੀਤ ਸਿੰਘ ਸੋਲ ਡਾਕਟਰ ਪਦਮਾਨ ਸਿੰਘ ਭਾਈ ਬਲਜੀਤ ਸਿੰਘ ਖਾਲਸਾ ਜੀ ਬਾਬੂ ਸਿੰਘ ਬਰਾੜ ਇਸ ਕਮੇਟੀ ਵਿੱਚ ਪੰਜਾਬ ਤੋਂ ਬਾਹਰ ਭਾਰਤ ਦੇ ਸੂਬਿਆਂ ਤੇ ਵਿਸ਼ਵ ਵਿੱਚ ਵਸੇ ਵਸਦੇ ਸਿੱਖਾਂ ਦੇ ਹਿੱਤਾਂ ਲਈ ਰਾਕੀਅਤੇ ਪਾਰਟੀ ਦਾ ਅਜੰਡਾ ਲਾਗੂ ਕਰਨ ਵਿੱਚ ਸਮੇਂ-ਸਮੇਂ ਸਿਰ ਹੋਰ ਮਾਹਰ ਵਿਦਵਾਨ ਵੀ ਲਏ ਜਾਣਗੇ ਇਹ ਮਤਾ ਨੰਬਰ 3 ਮਤਾ ਨੰਬਰ 4 ਸਿੱਖ ਸੰਸਥਾਵਾਂ ਨੂੰ ਸ਼ਕਤੀਸ਼ਾਲੀ ਕਰਨਾ ਆਕਾਲੀ ਦਲ ਵਾਰਿਸ ਪੰਜਾਬ ਦੇ ਸਿੱਖ ਸੰਸਥਾਵਾਂ ਨੂੰ ਸ਼ਕਤੀਸ਼ਾਲੀ ਕਰਨ ਲਈ ਇਹਨਾਂ ਵਿੱਚ ਲੋੜਿੰਦੇ ਸੁਧਾਰ ਲਿਆਉਣ ਦੀ ਵਚਨਬੰਦ ਹੈ ਇਸ ਸੰਬੰਧੀ ਧਾਰਮਿਕ ਤੇ ਪ੍ਰਬੰਧਕੀ ਜੁਗਤ ਵਿੱਚ ਮਾਹਰ ਸ਼ਖਸੀਅਤਾਂ ਨੂੰ ਇੱਕ ਧਾਰਮਿਕ ਮੰਚ ਕੋਸ਼ਾਂ ਲਈ ਉਤਸ਼ਾਹਿਤ ਕੀਤਾ ਜਾਏਗਾ ਇਹ ਮੰਨ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲਈ ਉੱਚੇ ਕਰਵਾਰ ਵਾਲੇ ਇਮਾਨਦਾਰ ਅਤੇ ਮਿਹਨਤੀ ਗੁਰਸਿੱਖਾਂ ਨੂੰ ਅੱਗੇ ਲਿਆਏਗਾ ਜੋ ਗੁਰਦੁਆਰਾ ਸੰਸਥਾ ਪੁਰਦਵਾਰਾ ਪ੍ਰਬੰਧ ਵਿੱਚ ਆਈ ਗ੍ਰਾਉਂਡ ਨੂੰ ਦੂਰ ਕਰਨ ਲਈ ਧਾਰਨਕ ਆਰਥਿਕ ਪ੍ਰਬੰਧਕੀ ਵਿਧੇਕ ਚੋਣ ਰੋਜ਼ਗਾਰ ਤੇ ਨਵੀਆਂ ਗਲੋਬਲ ਸਥਿਤੀਆਂ ਅਨੁਸਾਰ ਸਿੱਤੀ ਸੁਧਾਰ ਲਈ ਆ ਕੇ ਸਿੱਖ ਰਹੇ ਤਮਰਜਾਦਾ ਤੇ ਪਹਿਰਾ ਦੇਣ ਵੀ ਅਤੇ ਸਰਉਮਣੀ ਪੁਰਦਵਾਰਾ ਪ੍ਰਬੰਧਕ ਕਮੇਟੀ ਨੂੰ ਸਹੀ ਅਰਥਾਂ ਵਿੱਚ ਸਿੱਖਾਂ ਦੀ ਸਸਤਾ ਬਣਾਉਣਗੇ ਇਹ ਮਤਾ ਨੰਬਰ 4 ਹੈ ਮਤਾ ਨੰਬਰ 5 ਰਾਜਨੀਤਿਕ ਬਦਲਵੀ ਸੇਖ ਰਾਜਨੀਤੀ ਦਾ ਵਰਤਾਂਤ ਅਕਾਲੀ ਦਲ ਬਾਦਲ ਦੇ ਵਰਤਮਾਨ ਸਮੇਂ ਵਿੱਚ ਪੰਜਾਬ ਦੇ ਲੋਕਾਂ ਦੇ ਮਨਾਂ ਕੋ ਲੈ ਜਾਣ ਤੋਂ ਬਾਅਦ ਪੈਦਾ ਹੋਏ ਇਸ ਖੇਡਾਂ ਨੂੰ ਪਰਲੀ ਬਦਲਵੀ ਜਥੇਬੰਦੀ ਬਦਲਵੀ ਰਾਜਨੀਤੀ ਅਤੇ ਏਜੰਡੇ ਦੀ ਅਤਿਅੰਤ ਮਹਿਸੂਸ ਕੀਤੀ ਜਾ ਰਹੀ ਹੈ ਪੰਜਾਬ ਅਤੇ ਪੰਜਾਬ ਦੇ ਅਧਿਕਾਰਾਂ ਦੀ ਪ੍ਰਾਪਤੀ ਦੀ ਪਿਛਲੇ ਦਹਾਕਿਆਂ ਵਿਸ਼ੇਸ਼ ਕਰਕੇ 1970 ਤੋਂ 1978 ਤੱਕ ਸਿੱਖਾਂ ਨੇ ਜੋ ਸੰਘਰਸ਼ ਲੜਿਆ ਉਸ ਵਿੱਚ ਹਜ਼ਾਰਾਂ ਸਿੱਖਾਂ ਦੀਆਂ ਸ਼ਹਾਦਤਾਂ ਕੁਰਬਾਨੀਆਂ ਗੁਰਧਾਮਾਂ ਅਤੇ ਫੌਜਾਨ ਮਾਲ ਦਾ ਨੁਕਸਾਨ ਹੋਇਆ ਸੀ ਉਸ ਨਾਲ ਸਿੱਖ ਪੰਥ ਦੀ ਇੱਕ ਵੱਡੀ ਵਿਰਾਸਤ ਸਿਰਜੀ ਗਈ ਹੈ ਸੰਘਰਸ਼ ਦੀ ਇਸ ਮਰਦ ਨੂੰ ਲੋਕ ਲਹਿਰ ਬਣਾਉਣ ਲਈ ਨਵੇਂ ਰਾਜਨੀਤਿਕ ਮੰਚ ਪ੍ਰਦਾਨ ਕਰਨ ਦੀ ਲੋੜ ਨੂੰ ਅਕਾਲੀ ਦਲਵਾਸ ਪੰਜਾਬ ਤੇ ਪੂਰਾ ਕਰਨ ਦਾ ਯਤਨ ਕਰੇਗਾ ਅਕਾਲੀ ਦਲਵਾਸ ਪੰਜਾਬ ਤੇ ਸਿੱਖ ਪੰਥ ਅਤੇ ਪੰਜਾਬ ਦੀ ਬਦਲਵੀਂ ਰਾਜਨੀਤੀ ਦਾ ਜੋ ਪ੍ਰਤਾਂਤ ਸਿਰਜਣ ਜਾ ਰਿਹਾ ਹੈ ਉਸ ਦਾ ਮੂਲ ਆਧਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੁਦਰਤ ਮੁਕੀਅਤ ਅਤੇ ਲੋਕਪੱਖੀ ਵਿਸਮਾਤੀ ਚਿੰਤਨਾ ਉੱਤੇ ਆਧਾਰਿਤ ਕਰਤਾਰਪੁਰੀ ਮਾਡਲ ਹੋਵੇਗਾ ਅਜਹੀ ਮੇਗਨਪੁਰੀ ਵਿਵਸਥਾ ਦਾ ਨਿਰਮਾਣ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਕਰਤਾਰਪੁਰ ਸਾਹਿਬ ਦੇ ਸਥਾਨ ਤੇ ਨਾਮ ਜਪੋ ਕਿਰਤ ਕਰੋ ਤੇ ਵੰਡ ਛਕੋ ਦੀ ਤਰਵੇਣੀ ਉੱਤੇ ਆਧਾਰਿਤ ਕਰਕੇ ਪਹਿਲਾਂ ਤੇ ਮਾਨਤਵਾਂ ਨੂੰ ਇੱਕ ਵੱਡਾ ਸੰਦੇਸ਼ ਦਿੱਤਾ ਹੋਇਆ ਹੈ ਇਸ ਤਰ੍ਹਾਂ ਸਿੱਖ ਪੰਥ ਤੇ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦੀ ਸਹੀ ਦਿਸ਼ਾ ਵਿੱਚ ਕਰਮਾਨੀ ਹੋ ਸਕੇਗੀ ਅਤੇ ਖੇਤਰੀ ਕੁਸ਼ਹਾਨੀ ਦਾ ਰਾਹ ਪੱਧਰਾ ਹੋਵੇਗਾ ਇਹ ਅਕਾਲੀ ਦਲ ਪੰਜਾਬ ਵਿੱਚ ਵਸਦੇ ਸਾਰੇ ਧਰਮਾਂ ਸ਼ਹੀਦਾਂ ਦੇ ਪਰਿਵਾਰਾਂ ਗਲਤ ਵਰਗਾ ਮਜ਼ਦੂਰਾ ਕਿਰਤੀਆਂ ਕਿਸਾਨਾਂ ਵਪਾਰੀਆਂ ਅਤੇ ਨੌਕਰੀ ਪੇਸ਼ਾ ਲੋਕਾਂ ਦੇ ਹਿੱਤਾਂ ਦੀ ਰਾਖੀ ਕਰੇਗਾ ਇਹ ਅਕਾਲੀ ਦਲ ਪੰਜਾਬ ਤੋਂ ਬਾਹਰ ਭਾਰਤੀ ਸੂਬਿਆਂ ਤੇ ਵਿਦੇਸ਼ਾਂ ਵਿੱਚ ਵਸਦੇ ਸਿੱਖਾਂ ਦੇ ਮਸਲਿਆਂ ਇਹ ਹਲ ਕਰਨ ਅਤੇ ਉਹਨਾਂ ਦੇ ਹਿੱਤਾਂ ਦੀ ਰਾਖੀ ਲਈ ਉਹਨਾਂ ਦੀ ਸਲਾਹ ਨਾਲ ਜੋਗ ਨੀਤੀਆਂ ਬਣਾਏਗਾ ਜਿਸ ਨਾਲ ਦੁਨੀਆ ਪਰਮਾਤਮਾ ਦੇ ਦੁਨੀਆ ਪਰ ਵਿੱਚ ਵਸਦੇ ਸਿੱਖ ਪੰਜਾਬ ਦੀ ਮਿੱਟੀ ਨਾਲ ਜੁੜੇ ਰਹਿਣ ਅਤੇ ਇਸ ਤਰ੍ਹਾਂ ਖਾਲਸਾ ਜੀ ਕੇ ਬੋਲ ਬਾਲੇ ਸਕਾਰ ਹੋ ਸਕਣਗੇ ਇਹ ਪੰਜਵਾਂ ਮਤਾ ਹੈ ਮਤਾ ਨੰਬਰ 6 ਸ੍ਰੀ ਅਕਾਲ ਤਖਤ ਸਾਹਿਬ ਦੇ ਮੀਰੀ ਪੀਰੀ ਸਿਧਾਂਤ ਦੀ ਰਾਖੀ ਅੱਜ ਦਾ ਇਕੱਟ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਹੋਏ ਫੈਸਲਿਆਂ ਦੀ ਪ੍ਰਜੋਰ ਸਲਾਹਕਾ ਕਰਦਾ ਹੈ ਇਹਨਾਂ ਇਤਿਹਾਸਕ ਫੈਸਲਿਆਂ ਨਾਲ ਪੰਚ ਪ੍ਰਧਾਨੀ ਮਰਿਆਦਾ ਦਾ ਮਾਣ ਵਧਾਉਣ ਵਾਲੇ ਜਥੇਦਾਰ ਸਹਿਬਾਨ ਕੌਮੀ ਸਨਮਾਨ ਦੇ ਪਾਤਰ ਹਨ ਇਹ ਕਠ ਐਲਾਨ ਕਰਦਾ ਹੈ ਕਿ ਸਾਬਦੇ ਮੀਰੀ ਅਤੇ ਪੀਰੀ ਦੇ ਸਿਧਾਂਤ ਅਨੁਸਾਰ ਅਕਾਲੀ ਦਲ ਬਾਦਲ ਦੇ ਕੁਝ ਆਗੂਆਂ ਨੂੰ 2 ਦਸੰਬਰ 2024 ਨੂੰ ਦਿੱਤੇ ਗਏ ਆਦੇਸ਼ਾਂ ਤੇ ਫੁੱਲ ਚੜਾਉਂਦਿਆਂ ਹੁਕਮਨਾਮੇ ਤੋਂ ਵੇਗੂਕ ਹੋਏ ਇਹਨਾਂ ਲੋਕਾਂ ਨੂੰ ਕਿਸੇ ਵੀ ਖੇਤਰ ਵਿੱਚ ਮੂੰਹ ਨਾ ਲਾਇਆ ਜਾਏ ਅਤੇ ਇਹਨਾਂ ਦਾ ਮੁਕੰਮਲ ਬਾਈਕਾਟ ਕਰਦਾ ਹੈ ਸਾਤਾਂ ਸਮੁੱਚੇ ਬੰਦੀ ਸਿੰਘਾਂ ਦੀ ਰਿਹਾਈ ਲਈ ਕੀਤੇ ਜਾ ਰਹੇ ਸੰਘਰਸ਼ ਦੀ ਹਮਾਇਤ ਅੱਜ ਦਾ ਇਕੱਠ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕਰਦਾ ਹੈ ਅਤੇ ਉਹਨਾਂ ਸਰਕਾਰਾਂ ਦੀ ਪ੍ਰਭੂਰਣ ਖੇਧੀ ਕਰਦਾ ਹੈ ਜੋ ਬੰਦੀ ਸਿੰਘਾਂ ਲਈ ਆਵਾਜ਼ ਨਹੀਂ ਚੁੱਕਣ ਦੇ ਰਹੀਆਂ ਅੱਜ ਦਾ ਇਕੱਠ ਇਹ ਵੱਧਲੀ ਦਰਵਾਉਂਦਾ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਲਈ ਸ਼ਾਂਤਮਈ ਸੰਘਰਸ਼ ਉਨਾ ਚਿਰ ਜਾਰੀ ਰਹੇਗਾ ਜਦੋਂ ਤੱਕ ਸਾਰੇ ਬੰਦੀ ਸਿੰਘ ਰਿਹਾਈ ਹੋ ਜਾਂਦੇ ਬੋਲੇ ਸੋਨ ਹੈ ਜਯਾ ਅਗੇ ਮਤਾ ਨੰਬਰ 8 ਨਸ਼ਿਆਂ ਤੇ ਫਸਲਾਂ ਨੂੰ ਬਚਾਉਣ ਲਈ ਕਿਸਾਨੀ ਸੰਘਰਸ਼ ਦੀ ਹਮਾਇਤ ਆਜ ਦਾ ਇਹ ਕੰਟ ਕਿਸਾਨ ਸੰਘਰਸ਼ ਦੀ ਪੂਰਨ ਹਮਾਇਤ ਕਰਦਾ ਹੋਇਆ ਕਿਸਾਨਾਂ ਦੀਆਂ ਮੰਗਾਂ ਪ੍ਰਤੀ ਸਰਕਾਰ ਦੇ ਅੜੀਆਂ ਦਾ ਰਵੱਈਏ ਦੀ ਪਰਜੋਰਨ ਖੇਦੀ ਕਰਦਾ ਹੈ ਜੋ ਕਿਸਾਨਾਂ ਨਾਲ ਗੱਲਬਾਤ ਨਾ ਕਰਕੇ ਸਰਦਾਰ ਵਿਜੇ ਸਿੰਘ ਢੱਲੇਵਾਲ ਸਵੇਤ ਕਰੋਨਾ ਕਿਸਾਨਾਂ ਦੀਆਂ ਜ਼ਿੰਦਗੀਆਂ ਨਾਲ ਖੇਡ ਰਹੀ ਹੈ ਹਰਿਆਣਾ ਸਰਕਾਰ ਵੀ ਇਸ ਜੁਗਮੇ ਤੇ ਬਰਾਬਰ ਦੀ ਭਾਈਵਾੜ ਹੈ ਜੋ ਦਿੱਲੀ ਜਾਣ ਕੋ ਕਿਸਾਨਾਂ ਦਾ ਰਾਹ ਰੋਕੀ ਖੜੀ ਹੈ ਅੱਗੇ ਮੰਨ ਕਰਦਾ ਹੈ ਕਿ ਹੁਣ ਜਦੋਂ ਕਿ ਅਕਾਲੀ ਨੀਤੀ ਵਿੱਚ ਕਮਟਾ ਖਲਾਫ ਪੈਲਾ ਹੋ ਗਿਆ ਹੈ ਤਾਂ ਬਦਲਵੀਂ ਸਿੱਖ ਰਾਜਨੀਤੀ ਦਾ ਇੱਕ ਮੱਤਾ ਪ੍ਰਧਾਨ ਸਿਰਜਣ ਲਈ ਅਤੇ ਸਮੂਹ ਸਿੱਖ ਸੰਸਥਾਵਾਂ ਨੂੰ ਸ਼ਕਤੀਸ਼ਾਲੀ ਕਰ ਲਈ ਸਿੰਧਾ ਹਤਕਾ ਤੇ ਮੁੱਦਿਆਂ ਦੀ ਰਾਜਨੀਤੀ ਕਰ ਲਈ ਇੱਕ ਦੂਜੇ ਦੇ ਨੇੜੇ ਆਉਣ ਤਾਂ ਜੋ ਆਪਸੀ ਏਕਤਾ ਕਰਕੇ ਪੰਥ ਸਾਤੇ ਪੰਜਾਬ ਦੇ ਉਜਵਲ ਭਵੇਕ ਲਈ ਅੱਗੇ ਕਦਮ ਵਧਾਏ ਜਾ ਸਕਣ ਅੱਗੇ ਮਤਾ ਨੰਬਰ 10 आनंदपुर वापसी ਜਿੱਥੇ ਪੰਜਾਬ ਇਸ ਵੇਲੇ अनेका ਹੋਰ ਸੰਕਟਾਂ ਨਾਲ ਜੂਝ ਰਿਹਾ ਹੈ ਉਥੇ ਸਭ ਤੋਂ ਵੱਡਾ ਸੰਗਠ ਨਸ਼ੇ ਦਾ ਹੈ ਕੋਈ ਨਸ਼ੇ ਦਾ ਤਾਂ ਜੋ ਵੱਧ ਕੇ ਕਿਸਮਤੀ ਸਾਡੇ ਸਮਾਜ ਤੇ ਨੇ ਪ੍ਰਮਾਨ ਕਰ ਲੈ ਅਤੇ ਕੋਈ ਹੋਰ ਸਿੰਥੈਟਿਕ ਨਸ਼ੇ ਵੀ ਹਨ ਜਿਨ੍ਹਾਂ ਕਾਰਨ ਸਾਡੀ ਨੌਜਵਾਨੀ ਆਏ ਦਿਨ ਮਰ ਰਹੀ ਹੈ ਅਖਬਾਰਾਂ ਦੀਆਂ ਖਬਰਾਂ ਸੋਸ਼ਲ ਮੀਡੀਆ ਦੀਆਂ ਪੋਸਟਾਂ ਇਹ ਦਰਸਉਂਦੀਆਂ ਹਨ ਕਿ ਹਾਲਾਤ ਕਿੰਨੇ ਮਾੜੇ ਹਨ ਹਰ ਪਿੰਡ ਸ਼ਹਿਰ ਕਸਬੇ ਵਿੱਚ ਇਕੱਲੇ ਰਹਿ ਗਏ ਮਾਪੇ ਆਪਣੇ ਪੁੱਤਾਂ ਦੀਆਂ ਤਸਵੀਰਾਂ ਹੱਥਾਂ ਵਿੱਚ ਫੜ ਤਰਸਜੋਗ ਹਾਲ ਤਾਂ ਬਿਆਨ ਕਰਦੇ ਜਿਸ ਤੇ ਹਨ ਨਸ਼ਿਆਂ ਦਾ ਇੱਕੋ ਇੱਕ ਹੱਲ ਧਰਮ ਵੱਲ ਵਾਪਸੀ ਹੈ ਧਰਮ ਨਾਲ ਟੁੱਟਿਆ ਇਨਸਾਨ ਹੀ ਮਾੜੀ ਸੰਗਤਾਂ ਤੇ ਹੀਰ ਭਾਵਨਾਕਾਰ ਨਸ਼ੇਵਾਲ ਪੁਰਦਾ ਹੈ ਸੇਖ ਨਮਨ ਵਾਲੀ ਨੂੰ ਨਸ਼ੇ ਵਿੱਚੋਂ ਕਾਢ ਧਰਮ ਦੀ ਸੱਚੀ ਜੀਵਨ ਜਾਤ ਦੇ ਲਈ ਅਨਾਲੀ ਦਰਬਾਰਸ ਪੰਜਾਬ ਦੇ ਅਨੰਦਪੁਰ ਵਾਪਸੀ ਦੇ ਨਿਸ਼ਾਨੇ ਹੀ ਵੱਡੇ ਪੱਧਰ ਤੇ ਲਹਿਰ ਸ਼ੁਰੂ ਕਰੇਗਾ ਇਸ ਗੁਰੂ ਨਾਲ ਕਿਸੇ ਵੀ ਨਸ਼ਾ ਪੀੜਤਾ ਕਾਨੂੰਨੀ ਕਾਰਵਾਈ ਨੂੰ ਨਿਸ਼ਾਨਾ ਨਾ ਬਣਾ ਉਸ ਨੂੰ ਪਿਆਰ ਭਾਵਨਾ ਨਾਲ ਤਾਰਮਕ ਜੀਵਨ ਵੱਲ ਪ੍ਰੇਰਿਤ ਕੀਤਾ ਜਾਵੇਗਾ ਛੋਟੇ ਪੱਦਰ ਦੇ ਨਸ਼ੇ ਤੇ ਕਾਰੋਬਾਰੀ ਜੋ ਲਾਲਚ ਵੱਸ ਨਸ਼ਾ ਵੇਚਦਿਆਂ ਬਹੁਤ ਬਾਰੀ ਆਪ ਵੀ ਨਸ਼ੇ ਦੇ ਆਦੀ ਹੋ ਜੀਵਨ ਗਵਾ ਲਿੱਤੇ ਹਨ ਉਹਨਾਂ ਨੂੰ ਵੀ ਹੱਕ ਹਨਾਨ ਦੀ ਕਿਰਤ ਕਰਨ ਵੱਲ ਪ੍ਰੇਰਿਤ ਕੀਤਾ ਜਾਵੇਗਾ ਅਤੇ ਇਸ ਵੱਤੀ ਮਦਦ ਵੀ ਕੀਤੀ ਜਾਵੇਗੀ ਅੱਗੇ ਮਤਾ ਨੰਬਰ 11 ਪਰਵਾਸ ਕਾਰਨ ਪੜੀ ਨਕੀ ਗੁਣਮਾਨ ਨੌਜ ਪੰਜਾਬ ਦੇ ਵਿਦਿਆਰਥੀਆਂ ਨੇ ਉੱਜਰਪੇਖ ਲਈ ਸੰਸਾਰ ਪੱਧਰੀ ਵਿੱਤਿਕ ਸੰਸਥਾਵਾਂ ਦਾ ਗੱਲਨ ਅਤੇ ਬਹੁਤਕਾਂ ਮੀਰੀ ਨੂੰ ਖਿਆਲ ਤੇ ਰੱਖਦਿਆਂ ਵਿੱਤਿਕ ਧਰਜਾ ਸਿਰਜਣਾ ਸਾਡਾ ਉਦੇਸ਼ ਰਹੇਗਾ ਵਿੱਤਿਕ ਸੰਸਾਰ ਵਿੱਚ ਗੈਰ ਪੰਜਾਬੀ ਲੋਕਾਂ ਅਤੇ ਦਖਲ ਨੂੰ ਰੋਕਣ ਅਤੇ ਪੰਜਾਬ ਰੋਧੀਆਂ ਅਸਰਾਂ ਨੂੰ ਨਾਤ ਪਾਉਣ ਲਈ ਭਰਪੂਰ ਯਤਨ ਕੀਤੇ ਜਾਣਗੇ ਅੱਗੇ ਮਤਾ ਨੰਬਰ 12 ਪੰਜਾਬ ਪੰਜਾਬੀਆਂ ਦਾ ਪੰਜਾਬ ਵਿੱਚ ਸੋਚਣਾਵੰਦ ਤਰੀਕੇ ਨਾਲ ਹੋ ਰਿਹਾ ਪ੍ਰਵਾਸ ਜਿਸ ਕਾਰਨ ਵੱਡੇ ਪੱਧਰ ਤੇ ਪੰਜਾਬ ਦੀ ਜਨਸੰਖਿਆ ਵਿੱਚ ਫੇਰ ਬਦਲਾਅ ਹੋ ਰਿਹਾ ਹੈ ਅਤੇ ਗੈਰ ਪੰਜਾਬੀ ਲੋਕ ਪੰਜਾਬ ਦੇ ਸਰੋਤਾਂ ਤੇ ਕਾਰੋਬਾਰਾਂ ਤੇ ਕੰਮਜੋ ਹੋ ਪੰਜਾਬ ਦੇ ਲੋਕਾਂ ਨੂੰ ਉਪਲਬਧ ਮੰਗਿਆਂ ਨੂੰ ਸਾਡੇ ਕੋ ਖੋ ਰਹੇ ਹਨ ਇੱਕ ਯੋਜਨਾਬੱਧ ਤਰੀਕੇ ਨਾਲ ਪ੍ਰਵਾਸੀ ਲੋਕਾਂ ਨੂੰ ਪੰਜਾਬ ਵਿੱਚ ਵਸਾਇਆ ਜਾਵੇਗਾ। ਇਸ ਸਮੱਸਿਆ ਦਾ ਵਿਰੋਧ ਹੈ। ਇਸ ਹਮਲੇ ਦਾ ਵਿਰੋਧ ਤਕਰੀਬਨ ਭਾਰਤ ਦਾ ਹਰ ਹੋ ਰਾਜ ਕਰਦਾ ਹੈ। ਜਿੱਥੇ ਜਿੱਥੇ ਵੀ ਪ੍ਰਵਾਸੀ ਇੱਕ ਯੋਜਨਾਬੱਧ ਤਰੀਕੇ ਨਾਲ ਵਸਾਏ ਜਾ ਰਹੇ ਹਨ। ਇਸ ਸੰਬੰਧੀ ਭਾਰਤ ਦਾ ਤਕਰੀਬਨ ਹਰ ਰਾਜ ਸੰਘਤ ਕਾਨੂੰਨ ਜਾਹਾਂ ਦਾ ਬਣਾ ਚੁੱਕਾ ਹੈ। ਜਹਾ ਪਰ ਇਸ ਤੇ ਬਹੁਤ ਸਮੇਤਨशीर ਤਰੀਕੇ ਨਾਲ ਵਿਚਾਰ ਕਰ ਰਿਹਾ ਹੈ ਆਲ ਤੌਰ ਤੇ ਇਸ ਦੀ ਪੰਜਾਬ ਨਾਰਾ ਪੰਜਾਬ ਵਿੱਚ ਫੁਲੰਦ ਕੀਤਾ ਜਾਵੇਗਾ ਅਤੇ ਇਹ ਯਕੀਨੀ ਬਣਾਇਆ ਜਾਵੇਗਾ ਕਿ ਪੰਜਾਬ ਵਿੱਚ ਹਰ ਤਰੀਕੇ ਦੇ ਸਰਕਾਰੀ ਅਤੇ ਨਿੱਜੀ ਕਾਰੋਬਾਰੀ ਨੌਕਰੀਆਂ ਵਿੱਚ ਕੇਵਲ ਪੰਜਾਬੀਆਂ ਨੂੰ ਪਹਿਲ ਦਿੱਤੀ ਜਾਵੇਗੀ ਹਾਂ ਜੀ ਦੂਜੀ ਹੈ ਮਦਦ ਨੰਬਰ 13 ਗੁਰੂ ਦਾ ਆਦੇਸ਼ ਛਾਹੇ ਮੈਂ ਤਾਂ ਗੁਰੂ ਗ੍ਰੰਥ ਸਾਹਿਬ ਜੀਆ ਹੋ ਰੀਆਂ ਬੇਦਮੀਆਂ ਇਹ ਹਾਸ ਸੇਖਦਾ ਹਿਰਦਾ ਉਲੰਘ ਰਿਆ ਹੈ ਲੜੀਵਾਰ ਹੋ ਰੀਆਂ ਬੇਦਮੀਆਂ ਨੇ ਲਗਭਗ ਇਸ ਨੂੰ ਇੱਕ ਆਮ ਵਰਤਾਰੇ ਦੇ ਤੌਰ ਤੇ ਪੱਕਾ ਕਰ ਦਿੱਤਾ ਹੈ ਜੇਨ ਮਿਤ ਕੇ ਹੋ ਰੀਆਂ ਇਹਨਾਂ ਬੇਦਮੀਆਂ ਦਾ ਸਿਲਸਿਲਾ ਅੱਜ ਵੀ جاری ਹੈ ਇਸ ਦਾ ਬਨੇਕਾਂ ਥਾਵਾਂ ਤੇ ਲਾਚ ਕਹਿਤ ਧਰਮ ਨ ਪਰिवर्तन ਕਰਾਉਣ ਵਾਲੇ ਆਦੇ ਪ੍ਰਵਾਸੀਆਂ ਨੂੰ ਤੇਜ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਅਕਤੀ ਕਰਵਾਉਣ ਵਾਲੇ ਫੜੇ ਜਾਂਦੇ ਹਨ ਪਰ ਇਸ ਬੰਦੀ ਕਦੇ ਵੀ ਕੋਈ ਸਖਤ ਕਾਰਵਾਈ ਨਾ ਹੁੰਦੀ ਵੇਖ ਸਿੱਖ ਸੰਗਤਾਂ ਅੰਦਰ ਹੋ ਵਾਦਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਅਧਿ ਸਰਕਾਰ ਨੂੰ ਮੁੱਖ ਰੱਖਦੇ ਹਾਂ ਇਸ ਸੰਬੰਧੀ ਸਖਤ ਕਾਨੂੰਨ ਬਣਾਏ ਜਾਣਗੇ ਤਾਂ ਜੋ ਗੁਰੂ ਗ੍ਰੰਥ ਸਾਹਿਬ ਅਤੇ ਕਿਸੇ ਹੋਰ ਧਰਮ ਅਸਥਾਨ ਦਾ ਪਰ ਮੌਨੀ ਵਿਅਦਤੀ ਕਰ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਨੂੰ ਲਾਂਕੂ ਲਾਉਣ ਦੀ ਕੋਸ਼ਿਸ਼ ਨੂੰ ਠਲ ਪਾਈ ਜਾ ਸਕੇ ਮਤਾ ਨੰਬਰ 14 ਕਾਰੋਬਾਰ ਕਰਨ ਅਤੇ ਅਮਨ ਆਮਨ ਵਾਲੇ ਜਿਉਂ ਲਈ ਉਸ ਤਰ੍ਹਾਂ ਦਾ ਸਿਖਾਵੇਂ ਮਾਹੌਲ ਦੀ ਸਿਰਜਣਾ ਕਰੇਗਾ ਜੋ ਸੇਖ ਰਾਜ ਮੇਰੇ ਮਹਾਰਾਜਾ ਰਣਜੀਤ ਸਿੰਘ ਨੇ ਕੀਤੀ ਸੀ ਪੰਜਾਬ ਦੇ ਸਾਰੇ ਧਰਮਾਂ ਨੂੰ 50% ਤੋਂ ਹੋਣ ਦਾ ਹੋਕਾ ਦੇ ਪਾਰਟੀ ਵਿੱਚ ਬੰਦੀ ਨਿਮਾਇੰਦਗੀ ਦਿੱਤੀ ਜਾਵੇਗੀ ਮਤਾ ਨੰਬਰ 15 ਪੰਜਾਬ ਪੁਲਿਸ ਦਾ ਪੁਨਰਗਠਨ ਪਿਛਲੇ ਸਮੇਂ ਵਿੱਚ ਪੁਲਿਸ ਵੱਲੋਂ ਝੂਠੇ ਪੁਲਿਸ ਮੁਕਾਬਲੇ ਅਤੇ ਆਮ ਨੂੰ ਕੀ ਤਸ਼ੱਦਦ ਵਾਲੀ ਵਿਰਤੀ ਖਤਮ ਕਰਨ ਲਈ ਪੁਲਿਸ ਨੂੰ ਇਨਸਾਨੀ ਕਦਰਾਂ ਕੀਮਤਾਂ ਸਿਖਾਉਣ ਲਈ ਵਿਸ਼ੇਸ਼ ਉਪਰਾਲੇ ਕੀਤੇ ਜਾਣਗੇ ਪੰਜਾਬ ਵਿੱਚ ਇਸ ਵੇਲੇ ਪੰਜਾਬ ਪੁਲਿਸ ਦੇ ਪੁਨਰਗਠਨ ਦੀ ਸਖਤ ਲੋੜ ਹੈ ਮੌਜੂਦਾ ਪੁਲਿਸ ਪ੍ਰਬੰਧ ਅੰਗਰੇਜ਼ਾਂ ਦਾ ਬਣਾਇਆ ਹੋਇਆ ਹੈ ਅਤੇ ਇਸ ਤਣੇ ਵਿੱਚ ਆਮ ਜਨਤਾ ਲਈ ਕੋਈ ਥਾਂ ਨਹੀਂ ਹੈ ਪੁਲਿਸ ਵਿਭਾਗ ਦੇ ਕਟੜ ਸੁਭਾਅ ਕਾਰਨ ਸਿਰਫ ਆਮ ਜਨਤਾ ਦੀ ਤੰਗ ਨਹੀਂ ਹੁੰਦੀ ਬਲਕੇ ਬਹੁਤ ਸਾਰੇ ਹੇਠਲੇ ਪੱਧਰ ਦੇ ਮੁਲਾਜ਼ਮ ਵੀ ਇਸ ਕਾਰਨ ਬਹੁਤ ਤੰਗੀ ਚਲਦੇ ਹਨ। ਹੇਠਲੇ ਪੱਧਰ ਦੇ ਪੁਲਿਸ ਮੁਲਾਜ਼ਮਾਂ ਦੀ ਨੌਕਰੀ ਦੇ ਹਾਲਾਤ ਵੀ ਬਹੁਤ ਖਰਾਬ ਹਨ। ਪਛਮੀ ਦੇਸ਼ਾਂ ਦੇ ਪੁਲਿਸ ਪ੍ਰਬੰਧ ਤੋਂ ਸੰਗੇ ਪੱਖ ਲੈ ਕੇ ਪੰਜਾਬ ਪੁਲਿਸ ਦਾ ਪੁਨਰਗਠਨ ਕੀਤਾ ਜਾਵੇਗਾ ਤਾਂ ਜੋ 24-24 ਘੰਟੇ ਕੰਮ ਕਰਦੇ ਅਤੇ ਕਈ ਕਿਸਮ ਦਾ ਸ਼ੋਸ਼ਣ ਚਲਦੇ ਆਮ ਪੁਲਿਸ ਮੁਲਾਜ਼ਮ ਦਾ ਜੀਵਨ ਸੁਖਾਲਾ ਹੋ ਸਕੇ। ਇਹ ਟੋਟਲ 15 ਮਤੇ ਹਨ ਤੇ ਜੇਕਰ ਸੰਗਤ ਇਹਨਾਂ ਮਤਿਆਂ ਨੂੰ ਪ੍ਰਮਾਣਗੀ ਦਿੰਦੀ ਹੈ